ਪੰਜਾਬ 'ਚ ਕਾਮਯਾਬ ਕਿਸਮਾਂ ਦੀ ਗੱਲ ਕਰੀਏ ਤਾਂ ਵੀ ਜਿਹੜੀਆਂ ਕਾਮਯਾਬ ਆਪਾਂ ਕਹਿ ਸਕਦੇ ਹਾਂ ਕਿਸਾਨ ਵੀਰ ਉਹ ਲਗਾ ਸਕਦੇ ਆ।
ਪੰਜਾਬ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਕਾਮਯਾਬ ਆ, ਉਹਨਾਂ ਦੇ ਵਿੱਚੋਂ ਇੱਕ ਵੈਰਾਈਟੀ ਹੈਗੀ ਆ ਸਾਈਮ ਰੈੱਡ, ਜਿਹੜੀ ਕਿ ਬਹੁਤ ਹੀ ਪਾਪੂਲਰ ਹੈਗੀ ਆ।
ਜੀ।
ਸਾਈਮ ਰੈੱਡ ਜਿਹੜੀ ਸੀ ਵੈਰਾਈਟੀ ਦੇ ਨਾਂ ਦੇ ਨਾਲ ਮਸ਼ਹੂਰ ਆ।
ਹੂੰ।
ਉਸ ਤੋਂ ਬਾਅਦ ਆਉਂਦੀ ਆ ਜੰਬੋ ਰੈੱਡ, ਇਹ ਤਾਈਵਾਨ ਦੀ ਵੈਰਾਈਟੀ ਆ।
ਹੂੰ। ਹੂੰ।
ਇਹ ਵੀ ਜਿਹੜੀ ਵੈਰਾਈਟੀ ਬਹੁਤ ਸੋਹਣੀ ਆਪਣੇ ਮੌਸਮ ਦੇ ਵਿੱਚ ਹੁੰਦੀ ਆ। ਤੇ ਜੇ ਆਪਾਂ ਇਹਨਾਂ ਤੋਂ ਨੈਕਸਟ ਜਨਰੇਸ਼ਨ ਦੀ ਗੱਲ ਕਰੀਏ ਵੀ ਜਿਹੜੀ ਇਹਨਾਂ ਤੋਂ ਉੱਤੇ ਖੋਜ ਹੋਈ ਆ, ਉਹ ਆਪਣੇ ਕੋਲ ਹੈਗੀ ਆ ਦਾ ਹੋਂਗ ਪਾਓ ਥ੍ਰੀ ਉਹਦਾ ਨਾਂ ਆ, ਤੇ ਇੱਕ ਹੈਗੀ ਆ ਮਿਗਜ਼ੋਲੋਂਗ ਟੂ।
ਹੂੰ।
ਇਹ ਇਹਨਾਂ ਤੋਂ ਹੁਣ ਨਵੀਆਂ ਵੈਰਾਈਟੀਆਂ ਆ, ਇਹ ਆਪਾਂ ਟੈਸਟ ਕਰ ਲਈਆਂ ਹੋਈਆਂ ਆ, ਮੇਰੇ ਫਾਰਮ ਤੇ ਲੱਗੀਆਂ ਵੀ ਹੈਗੀਆਂ। ਇਹਨਾਂ ਦਾ ਇੱਕ ਤੇ ਫਰੂਟ ਦਾ ਸਾਈਜ਼ ਜਿਹੜਾ ਉਹ ਵੱਡਾ ਬਣਦਾ ਆ, ਇਹਨਾਂ ਦੀ ਜਿਹੜੀ ਮਿਠਾਸ ਆ ਉਹ ਵੀ ਜ਼ਿਆਦੀ ਆ, ਇਹਨਾਂ 'ਚ ਫਰੂਟ ਦੀ ਕਰੈਕਿੰਗ ਦੀ ਸਮੱਸਿਆ ਵੀ ਹੈ ਗੀ, ਕਲਰ ਵੀ ਬਹੁਤ ਸੋਹਣਾ ਬਣਦਾ ਆ। ਇਹ ਵੈਰਾਈਟੀਆਂ ਆਪਾਂ ਜਿਹੜੀਆਂ ਉਹ ਅੱਗੇ ਵਧਾ ਰਹੇ ਆ। ਇਸ ਤੋਂ ਇਲਾਵਾ ਇੱਕ ਵੈਰਾਈਟੀ ਹੋਰ ਆ, ਉਹਦਾ ਨਾਂ ਆ ਗੋਲਡ ਡਾਇਮੰਡ। ਉਹ ਵੀ ਜਿਹੜੀ ਆਪਣੇ ਟੈਂਪਰੇਚਰ ਦੇ ਅਕੋਰਡਿੰਗ ਪੰਜਾਬ ਦੇ ਔਰ ਪੂਰੇ ਨਾਰਥ ਇੰਡੀਆ ਦੇ ਹਿਸਾਬ ਨਾਲ ਬਹੁਤ ਵਧੀਆ ਹੈਗੀ ਆ, ਉਹ ਵੀ ਆਪਾਂ ਵਧਾ ਰਹੇ ਆ।
ਹੂੰ।
ਇਸ ਤੋਂ ਇਲਾਵਾ ਜੇ ਕੋਈ ਜ਼ਿਮੀਂਦਾਰ ਹੋਰ ਵੈਰਾਈਟੀਆਂ ਲਾਉਂਦਾ ਆ ਤੇ ਉਹਨਾਂ ਦਾ ਤੁਹਾਨੂੰ ਝਾੜ ਵੀ ਘੱਟ ਮਿਲੇਗਾ ਤੇ ਉਹਨਾਂ ਦੇ ਵਿੱਚ ਬੂਟਿਆਂ 'ਚ ਸਮੱਸਿਆ ਵੀ ਤੁਹਾਨੂੰ ਜ਼ਿਆਦਾ ਦਿਖੇਗੀ। ਆ ਤੁਸੀਂ ਬੂਟੇ ਦੇਖ ਸਕਦੇ ਜੇ ਕਿੰਨੇ ਹਰੇ ਭਰੇ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਇਹਨਾਂ 'ਚ ਬਿਮਾਰੀ ਨਹੀਂ ਦਿਖਦੀ। ਇਹ ਇਹੀ ਕਾਰਨ ਆ ਕਿ ਵੈਰਾਈਟੀ ਦੀ ਸਿਲੈਕਸ਼ਨ ਬਿਲਕੁਲ ਸਹੀ ਕਰੋ। ਜੇ ਸਹੀ ਕਰੋਗੇ ਤਾਂ ਹੀ ਤੁਸੀਂ ਇਸ ਖੇਤੀ ਦੇ ਵਿੱਚ ਸਕਸੈਸ ਹੋਗੇ, ਨਹੀਂ ਤੇ ਜਿਹੜੀ ਆ ਉਹ ਇਹ ਜਿਹੜੀ ਖੇਤੀ ਆ ਉਹ ਤੁਹਾਡੇ ਲਈ ਫੇਲ ਆ।